ਲਓ ਜੀ, ਜੇਕਰ ਤੁਹਾਨੂੰ ਕਹੀਏ ਕਿ ਪੰਜਾਬ ਦੇ ਵਿੱਚ ਹੜ੍ਹ ਆ ਗਿਆ ਤਾਂ ਕੀ ਕਹੋਗੇ? ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਤਰੀਕੇ ਦੇ ਨਾਲ ਮੌਸਮ ਨੂੰ ਜੁੜੀਆਂ ਲੈ ਕੇ ਖਬਰਾਂ ਜਿਹੜੀਆਂ ਨੇ ਉਹ ਤਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ, ਪਰ ਇਸ ਵਕਤ ਪੰਜਾਬ ਦੇ ਇੱਕ ਐਸੇ ਇਲਾਕੇ ਦੇ ਵਿੱਚ ਐਸੀ ਸਥਿਤੀ ਬਣੀ ਪਈ ਹੈ ਜਿੱਥੇ ਹੜ੍ਹ ਆ ਗਿਆ ਕਹਿ ਲਈਏ ਤਾਂ ਕੋਈ ਅਤਕਥਨੀ ਨਹੀਂ ਹੈ, ਕਿਉਂਕਿ ਇੱਕ ਨਹਿਰ ਦੇ ਵਿੱਚ 50 ਫੁੱਟ ਚੌੜਾ ਜਿਹੜਾ ਪਾੜ ਪੈ ਗਿਆ ਤੇ ਉਸ ਦੇ ਨਾਲ ਉਸ ਇਲਾਕੇ ਦੇ ਲੋਕ ਜਿਹੜੇ ਨੇ ਹਾਕਲ ਬਾਕਲ ਹੋਏ ਪਏ ਨੇ। ਉਸ ਇਲਾਕੇ ਦੇ ਕਿਸਾਨਾਂ ਦੇ ਚਿਹਰੇ ਮੁਰਝਾਏ ਪਏ ਨੇ। 50 ਫੁੱਟ ਪਾੜ ਥਾਣੀ ਲੰਘਦਾ ਪਾਣੀ ਜਿਹੜਾ ਉਹ ਲਗਾਤਾਰ ਕਿਸਾਨਾਂ ਦੇ ਹਿਰਦਿਆਂ ਨੂੰ ਵਲੂੰਧਰਦਾ ਜਾ ਰਿਹਾ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਇੱਕ ਵੱਡੀ ਨਹਿਰ ਦੇ ਵਿੱਚ 50 ਫੁੱਟ ਚੌੜਾ ਜਿਹੜਾ ਪਾੜ ਪੈ ਗਿਆ ਤੇ ਇਸ ਦੇ ਨਾਲ ਕਿਸਾਨਾਂ ਦੇ ਚਿਹਰੇ ਮੁਰਝਾਏ ਫਿਰਦੇ ਨੇ, ਕਿਉਂਕਿ ਜਿਹੜੀ ਝੋਨੇ ਦੀ ਫਸਲ ਬੀਜੀ ਹੋਈ ਹੈ ਉਹ ਵੀ ਤਬਾਹ ਹੋ ਗਈ ਹੈ ਤੇ ਨਾਲ ਦੀ ਨਾਲ ਮੱਕੀ ਦੀ ਜਿਹੜੀ ਫਸਲ ਬੀਜੀ ਹੋਈ ਸੀ ਉਸ ਦੇ ਵਿੱਚ ਵੀ ਪਾਣੀ ਭਰ ਜਾਣ ਦੇ ਨਾਲ 1000 ਤੋਂ 1500 ਕਿੱਲਾ ਜਿਹੜਾ ਹੈ ਉਹ ਪਾਣੀ ਦੀ ਬਰਬਾਦੀ ਦੇ ਹੇਠ ਤਬਾਹ ਹੋ ਗਿਆ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਦੇ ਉੱਪਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਸੰਗਰੂਰ ਦੇ ਸੁਨਾਮ ਇਲਾਕੇ ਦੇ ਪਿੰਡ ਖੜਿਆਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਇਹ ਨਹਿਰ ਜਿਹੜੀ ਸੀ ਨੀਲੋਵਾਲ ਨਾਮਕ ਨਹਿਰ ਜਿਹੜੀ ਹੈ ਉਹ ਲੰਘਦੀ ਸੀ। ਫੀਡਰ ਨਹਿਰ ਹੈ, ਬਹੁਤ ਵੱਡੇ ਪੱਧਰ ਦੇ ਉੱਪਰ ਇਸ ਦੇ ਵਿੱਚ ਦੀ ਪਾਣੀ ਜਿਹੜਾ ਗੁਜ਼ਰਦਾ ਹੈ, ਪਰ ਇਸ ਨਹਿਰ ਦੇ ਵਿੱਚ ਪਾੜ ਪੈ ਜਾਣ ਕਾਰਨ ਆਸ-ਪਾਸ ਦੇ ਤਕਰੀਬਨ 5 ਪਿੰਡਾਂ ਦੀ ਫਸਲ ਜਿਹੜੀ ਹੈ ਤਬਾਹ ਹੋ ਚੁੱਕੀ ਹੈ। ਘਰਾਂ ਤੱਕ ਵੀ ਪਾਣੀ ਪਹੁੰਚਦਾ ਦਿਖਾਈ ਦੇ ਰਿਹਾ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਬਹੁਤ ਸਾਰਾ ਨੁਕਸਾਨ ਇਸ ਨਹਿਰ ਦੇ ਵਿੱਚ ਪਏ ਪਾੜ ਦੇ ਕਾਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਲੈ ਕੇ ਲਗਾਤਾਰ ਬਚਾਅ ਕਾਰਜ ਜਿਹੜੇ ਨੇ ਜਾਰੀ ਨੇ, ਪਰ ਕਿਸਾਨ ਪ੍ਰਸ਼ਾਸਨ ਦੀ ਕਾਰਵਾਈ ਤੋਂ ਖੁਸ਼ ਨਜ਼ਰ ਨਹੀਂ ਆ ਰਹੇ। ਕਿਉਂ ਕਿਸਾਨਾਂ ਦੇ ਮਨਾਂ ਦੇ ਉੱਪਰ ਪ੍ਰਸ਼ਾਸਨ ਦੀਆਂ ਕੀਤੀਆਂ ਗਈਆਂ ਕਾਰਵਾਈਆਂ ਤਸੱਲੀ ਦੇ ਰੂਪ ਦੇ ਵਿੱਚ ਪ੍ਰਭਾਵ ਨਹੀਂ ਛੱਡ ਪਾ ਰਹੀਆਂ, ਇਹਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਏਗੀ। ਨਾਲ ਦੀ ਨਾਲ ਇਹ ਵੀ ਦੱਸਾਂਗੇ ਕਿ ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਨਹਿਰ ਟੁੱਟਣ ਦੀ ਜਾਣਕਾਰੀ ਪਹਿਲਾਂ ਹੀ ਦਿੱਤੀ ਜਾ ਰਹੀ ਸੀ, ਪਰ ਪ੍ਰਸ਼ਾਸਨ ਦੇ ਕੰਨਾਂ ਦੇ ਉੱਪਰ ਜਿਉਂ ਤੱਕ ਸਰਕੀ ਨਹੀਂ। ਲਗਾਤਾਰ ਕਈ ਦਿਨਾਂ ਤੋਂ ਪ੍ਰਸ਼ਾਸਨ ਦੇ ਕੋਲ ਵੀਡੀਓਜ਼ ਦੇ ਜ਼ਰੀਏ, ਫੋਟੋਆਂ ਦੇ ਜ਼ਰੀਏ ਕਿਸਾਨਾਂ ਦੇ ਵੱਲੋਂ ਜਾਣਕਾਰੀਆਂ ਪਹੁੰਚਾਈਆਂ ਜਾ ਰਹੀਆਂ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਪੁਖਤਾ ਕੰਮ ਨਹੀਂ ਕੀਤਾ ਗਿਆ। ਪਾਣੀ ਨੂੰ ਤੁਸੀਂ ਵੇਖ ਸਕਦੇ ਹੋ, ਮਿੱਟੀ ਘੁਲਿਆ ਹੋਇਆ ਪਾਣੀ, ਜਿਸ ਤੋਂ ਅਨੁਮਾਨ ਲਗਾਇਆ ਜਾ ਸਕਦਾ ਕਿ ਪਹਾੜਾਂ ਦੇ ਵਿੱਚ ਪੈਂਦੇ ਮੀਂਹ ਦਾ ਪਾਣੀ ਲਗਾਤਾਰ ਨਹਿਰੀ ਵਿਭਾਗ ਦੇ ਵੱਲੋਂ ਚੈਨਲਾਈਜ਼ ਕੀਤਾ ਜਾ ਰਿਹਾ ਤੇ ਇਹ ਸੁਨਾਮ ਦੇ ਕੋਲ ਪਿੰਡ ਖੜਿਆਲ ਦੇ ਵਿੱਚ ਨੀਲੋਵਾਲ ਨਾਮਕ ਲੰਘਦੀ ਨਹਿਰ ਜਿਹੜੀ ਹੈ, ਇਹਦੇ ਵੱਲੋਂ ਇਸ ਦੇ ਵਿੱਚ ਵਗਦੇ ਪਾਣੀ ਦੇ ਵੱਲੋਂ ਇਸ ਆਲ ਦੁਆਲੇ ਦੇ ਇਲਾਕੇ ਦੇ ਵਿੱਚ ਇੱਕ ਤਰੀਕੇ ਦੇ ਨਾਲ ਕਹਿਰ ਵਰਸਾ ਦਿੱਤਾ ਗਿਆ, ਜਿੱਥੇ ਵੱਖ-ਵੱਖ ਕਿਸਾਨਾਂ ਦੇ ਵੱਲੋਂ ਇਸ ਦੇ ਉੱਪਰ ਆਪਣਾ ਪ੍ਰਤੀਕਰਮ, ਆਪਣੀ ਗੱਲ ਰੱਖੀ ਗਈ ਹੈ। ਉੱਥੇ ਹੀ ਡੀਸੀ ਸਾਹਿਬ ਦੇ ਵੱਲੋਂ ਵੀ ਇਹ ਕਿਹਾ ਗਿਆ, ਹਾਲਾਂਕਿ ਸਮੇਂ ਦੇ ਵਿੱਚ ਤਾਲਮੇਲ ਬਹੁਤ ਨਿਕਲ ਕੇ ਸਾਹਮਣੇ ਆਉਂਦਾ ਦਿਖਾਈ ਦੇ ਰਿਹਾ, ਕਿਉਂਕਿ ਤਾਲਮੇਲ ਤਾਂ ਕਰਕੇ ਮੈਂ ਸ਼ਬਦ ਵਰਤ ਰਿਹਾ ਕਿਉਂਕਿ ਤਾਲਮੇਲ ਹੁੰਦਾ ਹੀ ਦਿਖਾਈ ਨਹੀਂ ਦੇ ਰਿਹਾ। ਜੇਕਰ ਜੇਈ ਦੀ ਗੱਲ ਮੰਨੀਏ, ਜੂਨੀਅਰ ਇੰਜੀਨੀਅਰ ਜਿਹੜੇ ਨਹਿਰੀ ਵਿਭਾਗ ਦੇ ਨੇ, ਉਹ ਕਹਿੰਦੇ ਨੇ ਕਿ 4 ਵਜੇ ਸਵੇਰੇ ਨਹਿਰ ਟੁੱਟੀ ਹੈ। ਡੀਸੀ ਸਾਹਿਬ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ 5 ਵਜੇ ਸਾਡੇ ਕੋਲੇ ਜਾਣਕਾਰੀਆਂ ਪਹੁੰਚੀਆਂ ਨੇ। ਹੁਣ ਇਹ ਤਾਲਮੇਲ ਸੈੱਟ ਕਿਉਂ ਨਹੀਂ ਬਹਿੰਦਾ? ਜਾਂ ਫਿਰ ਇੱਕ ਦੂਸਰੇ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ, ਜਾਂ ਫਿਰ ਪ੍ਰਸ਼ਾਸਨ ਦੀ ਕੰਨਾ ਕੇਸਲੀ ਸਾਫ਼ ਤੌਰ ਦੇ ਉੱਪਰ ਜਗਜਾਰ ਹੁੰਦੀ ਦਿਖਾਈ ਦੇ ਰਹੀ ਹੈ ਕਿ ਭਾਈ ਪਹਿਲਾਂ ਇਸ ਵਿਭਾਗ ਦੇ ਵੱਲੋਂ ਕਿਉਂ ਨਹੀਂ ਨਹਿਰ ਦਾ ਕਿਸੇ ਤਰੀਕੇ ਦੇ ਨਾਲ ਆ ਕਹਿ ਲਈਏ ਮੁਲਾਂਕਣ ਕੀਤਾ ਗਿਆ, ਵੇਖਿਆ ਗਿਆ ਕਿ ਨਹਿਰ ਕਮਜ਼ੋਰ ਹੈ, ਨਹਿਰ ਕਿੱਥੋਂ ਕਿੱਥੋਂ ਕਮਜ਼ੋਰ ਹੈ, ਕਿਸ ਤਰੀਕੇ ਦੇ ਨਾਲ ਇਸ ਦੇ ਬੰਨ੍ਹ ਪੱਕੇ ਕੀਤੇ ਜਾਣ। ਹਾਲਾਂਕਿ ਹੁਣ ਦੌੜ ਭਜਾਈ ਜਿਹੜੀ ਆ ਉਹ ਪ੍ਰਸ਼ਾਸਨ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ। ਤੁਸੀਂ ਸੋਚੋ, ਸਵੇਰੇ 4 ਵਜੇ ਦੀ ਨਹਿਰ ਟੁੱਟੀ ਹੋਵੇ, ਭਰੀ ਫੀਡਰ ਇਹ ਨਹਿਰ ਹੋਵੇ ਜਿਸ ਦੇ ਵਿੱਚੋਂ ਪਾਣੀ ਛੱਲਾਂ ਮਾਰਦਾ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਵੜਦਾ ਦਿਖਾਈ ਦੇ ਰਿਹਾ ਹੈ, ਤੇ ਇਸ ਦੇ ਨਾਲ 12 ਘੰਟੇ ਬੀਤ ਜਾਣ ਦੇ ਵਿੱਚ ਕਿੱਡਾ ਵੱਡਾ ਨੁਕਸਾਨ ਹੋ ਗਿਆ ਹੋਵੇਗਾ। ਛੱਲਾਂ ਮਾਰਦਾ ਪਾਣੀ ਜਿਹੜਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੜਦਾ ਦਿਖਾਈ ਦੇ ਰਿਹਾ, ਇਹਦਾ ਨੁਕਸਾਨ ਬਹੁਤ ਵੱਡੇ ਪੱਧਰ ਦੇ ਉੱਪਰ 1000 ਤੋਂ 1500 ਕਿੱਲੇ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ। ਬਾਕੀ ਕਿਸਾਨਾਂ ਦੇ ਵੱਲੋਂ ਖਾਸ ਤੌਰ ਦੇ ਉੱਪਰ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਸਾਡੇ ਸਹਿਯੋਗੀ ਜਸਵੀਰ ਸਿੰਘ ਮਾਨ ਹੋਰਾਂ ਦੀ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਦਿਖਾਉਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਕਿਵੇਂ ਪੀੜਤ ਨੇ, ਜੇਈ ਸਾਹਿਬ ਦੇ ਵੱਲੋਂ ਕੀ ਕੋ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਤੇ ਨਾਲ ਡੀਸੀ ਸਾਹਿਬ ਦੇ ਵੱਲੋਂ ਘੰਟੇ ਦਾ ਫਰਕ ਕਿਵੇਂ ਪਾ ਦਿੱਤਾ ਗਿਆ ਕਿ 4 ਵਜੇ ਨਹੀਂ ਭਾਈ 5 ਵਜੇ ਨਹਿਰ ਟੁੱਟੀ ਹੈ। ਸੋ ਇਸ ਖਾਸ ਰਿਪੋਰਟ ਦੇ ਉੱਪਰ ਝਾਤ ਜ਼ਰੂਰ ਮਾਰ ਲੈਣਾ। ਅਗਲੇਰੀਆਂ ਜਾਣਕਾਰੀਆਂ ਇਸ ਸਾਰੇ ਬਿਆਨਾਂ ਦੇ ਤੁਹਾਡੇ ਨਾਲ ਸਾਂਝੇ ਹੋਣ ਤੋਂ ਬਾਅਦ ਸਾਂਝੀਆਂ ਕਰਦੇ ਹਾਂ।
ਘਟਨਾ ਤੁਹਾਡੇ ਸਾਹਮਣੇ ਜੀ, ਉੱਥੋਂ ਨਹਿਰ ਟੁੱਟ ਗਈ ਜੀ ਸਿਰਫ ਮਹਿਕਮੇ ਦੀ ਅਣਗੌਲੀ ਕਰਕੇ।
ਹੂੰ ਹੂੰ ਹੂੰ
ਅਸੀਂ ਨਾ ਇੱਕ ਹਫ਼ਤਾ ਪਹਿਲਾਂ SDO ਨੂੰ, ਜੇਈ ਸਾਹਿਬ ਨੂੰ, ਸਭ ਨੂੰ ਵੀਡੀਓ ਬਣਾ ਕੇ, ਫੋਟੋਆਂ ਖਿੱਚ ਕੇ ਅਸੀਂ ਹਰ ਰੋਜ਼ ਉਹਨਾਂ ਨੂੰ ਟੈਲੀਫੋਨ 'ਤੇ ਮੈਸੇਜ ਵੀ ਕਰਦੇ ਰਹੇ ਹਾਂ ਵੀ ਪਾਣੀ ਦੇ ਨਹਿਰ ਦੇ ਵਿੱਚ ਪਾਣੀ ਘਟਾ ਦਿਓ, ਘਟਾ ਦਿਓ, ਨਹਿਰ ਟੁੱਟੂਗੀ, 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 ਅਤੇ ਉਹਨਾਂ ਨੇ ਕੋਈ ਸਾਡੀ ਨਹੀਂ ਸੁਣੀ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਜੀ ਰਾਤ ਦੇਖ ਲਓ ਤੁਹਾਡੇ ਸਾਹਮਣੇ, ਆਹ ਦੇਖ ਲਓ, ਘੱਟੋ ਘੱਟ 600-700 ਏਕੜ ਦੇ ਵਿੱਚ ਫਸਲ ਸਾਰੀ ਜਿਹੜੀ ਹੈਗੀ ਸਾਡੀ ਸਾਰੀ ਤਬਾਹ ਹੋ ਚੁੱਕੀ ਹੈ।
ਹੂੰ ਹੂੰ ਤਾਂ ਹੁਣ ਮੌਜੂਦਾ ਹਾਲਾਤ ਕੀ ਨੇ? ਕਿ ਪਾੜ ਬੰਦ ਕਰ ਲਿਆ ਗਿਆ ਕਿ ਹਲੇ ਹਾਲਾਤ?
ਨਹੀਂ ਜੀ ਨਹੀਂ, ਹਲੇ ਕੁਛ ਕੋਈ ਪਾੜ ਨਹੀਂ, ਤੁਹਾਡੇ ਸਾਹਮਣੇ ਉਹ ਪਾਣੀ ਵੈਸੇ ਹੀ ਚੱਲ ਰਿਹਾ ਹੈਗਾ, ਹਲੇ ਕੋਈ ਇੱਥੇ ਕੋਈ ਉਹ ਨਹੀਂ ਹੋਇਆ।
ਹਾਂ।
ਤਕਰੀਬਨ ਮਤਲਬ 1000 ਏਕੜ ਦੇ ਲਗਭਗ ਸਾਰਾ ਝੋਨਾ ਲੱਗਿਆ ਹੋਇਆ ਸੀਗਾ।
1000 ਏਕੜ ਦਾ
ਮੱਕੀਆਂ ਦੇਖ ਲਓ, ਸਾਰੇ ਮੱਕੀਆਂ ਦੀ ਫਸਲ ਤਬਾਹ ਹੋਈ ਵੀ, ਪਾਣੀ ਦੇ ਬਹੁਤ ਵੱਡਾ ਵੱਡਾ ਪਾਣੀ ਹੈ ਜੀ, ਘੱਟੋ ਘੱਟ 5-5, 6-6 ਫੁੱਟ ਪਾਣੀ ਖੜ੍ਹਾ ਸਾਰੇ ਜ਼ਮੀਨਾਂ ਦੇ ਵਿੱਚ।
ਹੂੰ
ਹਾਲਾਤ ਤਾਂ ਜੀ ਦੇਖੋ ਸਭ ਦੇ ਸਾਹਮਣੇ ਨੇ, ਹਾਲਾਤ ਤਾਂ ਗੰਭੀਰੇ ਬਣੇ ਹੋਏ ਨੇ ਜਿੰਨੇ ਬਣੇ ਹੋਏ ਨੇ।
ਹਾਂ।
ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਤੇ ਲਗਾਤਾਰ ਇਹ 2 ਸਾਲ ਹੋ ਗਏ ਨੇ ਨਹਿਰ ਟੁੱਟਦੀ ਨੂੰ।
ਹੂੰ
ਤੇ ਅਸੀਂ ਨੇ ਪਿਛਲੀ ਵਾਰ ਵੀ ਜਦੋਂ ਨਹਿਰ ਟੁੱਟੀ ਹੈ, ਅਸੀਂ MLA ਸਾਹਿਬ ਲਵੇ, ਸਭ ਸਾਰੇ ਪ੍ਰਸ਼ਾਸਨ ਲਵੇ, ਜੇਈ ਲਵੇ, SDM ਲਵੇ, ਸਭ ਲਵੇ ਜਾ ਕੇ ਇਤਲਾਹ ਕਰੀ ਸੀ ਵੀ ਇਹਦੀ ਮੁਰੰਮਤ ਕਰਵਾਓ।
ਹੂੰ
ਪਰ ਉਸ ਟਾਈਮ ਸਾਨੂੰ ਹਵਾਲਾ ਦਿੱਤਾ ਗਿਆ ਵੀ ਕੋਈ ਗੱਲ ਨਹੀਂ, ਹਜੇ ਨਹਿਰ ਚੱਲਦੀ ਹੈ, ਜਦੋਂ ਨਹਿਰ ਖੜੀ ਤੇ ਮੁਰੰਮਤ ਕਰਾਵਾਂਗੇ। ਪਰ ਸਾਨੂੰ ਬਸ ਇਕੱਲੇ ਦਿਲਾਸੇ ਮਿਲੇ ਨੇ। ਤੇ ਹੁਣ ਜਦੋਂ ਸਾਡਾ ਨੁਕਸਾਨ ਹੋ ਗਿਆ, ਹੁਣ ਸਾਰੇ ਉਰੇ ਇੱਕ ਆਪਾਂ ਕਹਿ ਦਈਏ ਵੀ ਆਪਦਾ ਫਰਜ਼ ਨਿਭਾਉਣ, ਇੱਕ ਉੱਪਰਲੀ ਟੈਂਪਰੇਰੀ ਫਰਜ਼ ਨਿਭਾਉਣ ਦੇ ਮਾਰੇ ਆ ਰਹੇ ਨੇ ਵੀ ਹੁਣ ਸਾਡਾ ਜਾਏ ਬਿਨਾਂ ਸਰਦਾ ਨਹੀਂ।
ਹੂੰ
ਨਹੀਂ ਇਹ ਏਸੀਆਂ ਵਾਲੇ ਕਮਰਿਆਂ ਚੋਂ ਨਿਕਲਦੇ ਨਹੀਂ। ਉਰੇ ਦੇਖ ਲਓ ਜੀ, ਸਾਡੀ ਸਾਰੀ ਫਸਲ ਬਰਬਾਦ ਹੋ ਗਈ। ਸਾਡਾ 40-40 ਹਜ਼ਾਰ ਰੁਪਈਏ ਦਾ ਕਿੱਲਾ ਤੇ ਖਰਚਾ ਕਰਿਆ ਹੋਇਆ ਮੱਕੀ ਦਾ, ਉਹ ਸਾਰੀ ਮੱਕੀ ਦੀ ਫਸਲ ਬਰਬਾਦ ਹੋ ਗਈ। ਆ ਤੁਸੀਂ ਪਿੱਛੇ ਦੇਖ ਰਹੇ ਹੋ ਜੀ, ਇਹ ਸਾਡਾ ਲਾ ਲਓ ਵੀ ਝੋਨਾ ਲੱਗਿਆ ਹੋਇਆ ਸੀਗਾ, ਬਾਕੀ ਜਿਹੜੀ ਪਨੀਰੀ ਰਹਿ ਗਈ ਪਿੱਛੇ ਉਹ ਸਾਰੀ ਮਰ ਜੂਗੀ ਤੇ ਹੁਣ ਨਾ ਸਾਡੇ ਲਈ ਪਨੀਰੀ ਬੀਜਣ ਦਾ ਸਮਾਂ ਕੋਈ, ਤੇ ਬਾਕੀ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ।
ਕਿਆ ਕਾਰਨ ਕੀ ਹੈ? ਪਿਛਲੇ ਸਾਲ ਵੀ ਨਹਿਰ ਟੁੱਟੀ ਹੈ, ਕੀ ਕਾਰਨ ਹੈ?
ਇੱਕ ਇੱਕ ਮਿੰਟ, ਬਦਲ ਦੋ, ਬਦਲ ਦੋ।
ਕਾਰਨ ਤਾਂ ਜੀ ਉਹੀ ਆ ਵੀ ਨਹਿਰ ਦੀ ਮੁਰੰਮਤ ਨਹੀਂ ਹੋ ਰਹੀ ਜੀ, ਓਵਰਫਲੋ ਪਾਣੀ ਛੱਡ ਦਿੰਦੇ ਨੇ ਜੀ ਨਹਿਰ 'ਚ, ਨਹਿਰ ਪੁਰਾਣੀ ਹੋ ਗਈ।
ਹਾਂ। ਹੂੰ ਹੂੰ ਠੀਕ ਹੈ।
ਹਾਂ, ਹੋਰ ਕੋਈ ਬਸ ਮੇਨ ਤਾਂ ਉਹੀ ਆ ਗਈ ਨਾ ਜੀ, ਪ੍ਰਸ਼ਾਸਨ ਦੀ ਅਣਗਹਿਲੀ ਹੈ ਇਹ।
ਹਾਂ।
ਇਹ ਘਟਨਾ ਤਾਂ ਜੀ ਰਾਤ ਆਹ ਆਪਣੀ ਨਹਿਰ ਟੁੱਟੇਗੀ, ਤੁਹਾਨੂੰ ਪਤਾ ਹੀ ਹੈ ਜੀ।
ਹੂੰ
ਇਹ ਕੁਝ ਦਿਨ ਪਹਿਲਾਂ ਨਾ ਜੀ ਇਹ ਆਪਣੇ ਜਿਨ੍ਹਾਂ ਦੇ ਖੇਤ 'ਚ ਆਹ ਸਤਿਗੁਰ ਸਿੰਘ ਦੇ ਖੇਤ ਆ ਜੀ ਇੱਥੇ, ਇਹਨਾਂ ਨੇ ਪਹਿਲਾਂ ਇਹਨਾਂ ਨੂੰ ਜੀ ਪ੍ਰਸ਼ਾਸਨ ਨੂੰ ਵੀਡੀਓ ਵੀ ਭੇਜੀਆਂ ਨੇ, ਫੋਟੋਆਂ ਵੀ ਭੇਜੀਆਂ ਨੇ ਵੀ ਨਹਿਰ ਖਰਾਬ ਹੈ ਜੀ।
ਹੂੰ
ਪਰ ਮਹਿਕਮੇ ਨੇ ਅਣਗੌਲੀ ਐਵੇਂ ਕਰੀ ਹੈ, ਕਹਿੰਦੇ ਵੀ ਮਹਿਕਮੇ ਵਾਲੇ ਕਹਿੰਦੇ ਵੀ ਹਜੇ ਇਹ 'ਚ ਪਾਣੀ ਓਵਰਫਲੋ ਦੀ, ਉਹ ਕਹਿੰਦੇ ਓਵਰਫਲੋ ਹਜੇ ਹੋਰ ਵੀ ਛੱਡਾਂਗੇ ਪਾਣੀ ਇਹ 'ਚ, ਕਹਿੰਦੇ ਪਿੱਛੇ ਪਾਣੀ ਦਾ ਕੋਈ ਇੰਨਾ ਸਾਨੂੰ ਨਹੀਂ ਪਤਾ ਵੀ ਕੀ ਪ੍ਰੋਬਲਮ ਹੈਗੀ।
ਹੂੰ
ਉਹਦੇ ਕਾਰਨ ਜੀ ਇਹ ਪਹਿਲਾਂ ਵੀ 3 ਸਾਲ ਤੋਂ ਲਗਾਤਾਰ ਟੁੱਟ ਰਹੀ ਹੈ ਜੀ ਨਹਿਰ ਇੱਥੋਂ।
ਕਦੋਂ ਟੁੱਟੀ ਹੈ ਰਾਤ?
ਇਹ ਰਾਤ ਜੀ ਦੇਖੋ ਐਵੇਂ ਤਾਂ ਨਹੀਂ ਐਗਜ਼ੈਕਟ ਨਹੀਂ ਪਤਾ ਵੀ ਰਾਤ ਨੂੰ 2 ਵਜੇ ਦੇ ਆਸ-ਪਾਸ ਟੁੱਟੀ ਹੈ ਜੀ।
ਪਰ ਹੁਣ ਵੀ ਪਾਣੀ ਚੱਲ ਰਿਹਾ ਨਹਿਰ ਦੇ ਵਿੱਚ?
ਇਹ ਪਾਣੀ ਚੱਲ ਰਿਹਾ ਜੀ, ਅਸੀਂ ਸਵੇਰ ਦੇ ਕਹਿ ਰਹੇ ਹਾਂ, ਕੋਈ ਪਿੱਛੋਂ ਪਾਣੀ ਨਹੀਂ ਬੰਦ ਹੋਇਆ ਜੀ, ਕੋਈ ਮਹਿਕਮੇ ਦਾ ਪ੍ਰਸ਼ਾਸਨ ਦਾ ਉਰੇ ਬੰਦਾ ਨਹੀਂ ਪਹੁੰਚਿਆ ਹੈਗਾ ਜੀ।
ਹੂੰ ਹੂੰ
ਹੁਣ ਐ ਜੀ ਨੁਕਸਾਨ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਗਿਆ ਜੀ, ਹੁਣ ਜੇ ਨਹਿਰ ਪਿੱਛੋਂ ਬੰਦ ਹੋ ਜੇ ਚੱਲ ਕੁਛ ਘੱਟ ਜੇ ਜੀ, ਪਰ ਹਰ ਸਾਲ ਇਦਾਂ ਹੀ ਹੁੰਦਾ ਜੀ। ਹੁਣ ਚੱਕਰ ਐ ਜੀ, ਇੱਕ ਆਹ ਨਹਿਰ ਦੇ ਥੱਲੇ ਡਰੇਨ ਆ ਗਿਆ ਜੀ, ਉਹਦੀ ਨਹੀਂ ਸਫਾਈ ਹੋ ਰਹੀ ਹੈਗੀ, ਉਹ ਪੁਲ ਆਏਗਾ, ਜੇ ਉਹ ਪੁਲ ਦੀ ਸਫਾਈ ਹੋਵੇ ਜੀ ਤਾਂ ਇਹ ਸਾਰਾ ਪਾਣੀ ਡਰੇਨ ਥਾਈਂ ਉੱਧਰ ਨਿਕਲ ਜੇ, ਪਰ ਇਹ ਨਹੀਂ ਨਿਕਲਦੇ। ਜੋ ਬਾਰਿਸ਼ਾਂ ਦਾ ਪਾਣੀ ਆ ਜਾਂਦਾ ਨਾ ਜੀ, ਉਦੋਂ ਵੀ ਇੱਥੇ ਇਦਾਂ ਹੀ ਨੁਕਸਾਨ ਹੁੰਦਾ। ਹੁਣ ਆਹ ਦੇਖ ਲਓ ਜੀ, ਇੱਧਰ ਸਾਰੀਆਂ ਫਸਲਾਂ ਤਬਾਹ ਹੋ ਗਈਆਂ, ਸਾਡੇ ਲਈ ਲਾਉਣ ਲਈ ਝੋਨੇ ਨੂੰ ਲਾਉਣ ਲਈ ਜਿਹੜੀ ਪਨੀਰੀ ਬੀਜੀ ਉਹ ਵੀ ਖਰਾਬ ਹੋ ਗਈ ਹੈ ਜੀ। ਬਾਕੀ ਜ਼ਿਆਦਾਤਰ ਤਕਰੀਬਨ ਝੋਨਾ ਉਰੇ ਲੱਗ ਚੁੱਕਿਆ ਸੀਗਾ ਜੀ। ਇਹ ਹਰ ਸਾਲ ਦਾ ਹੀ ਇਹੀ ਕੰਮ ਹੈ ਜੀ ਉਰੇ।
ਦੇਖੋ, ਇਹ ਸਵੇਰੇ ਅੱਜ ਤਕਰੀਬਨ 5 ਵਜੇ ਦੇ ਲਾਗੇ ਛਾਗੇ ਜਿਹੜਾ ਹੈ ਇਹ ਇਹਨੂੰ ਸੁਨਾਮ ਸਬ ਬ੍ਰਾਂਚ ਕਹਿੰਦੇ ਆ ਨਹਿਰ ਨੂੰ। ਇਹ ਪਹਿਲਾਂ ਭਾਖੜਾ ਮੇਨ ਲਾਈਨ ਤੋਂ ਘੱਗਰ ਲਿੰਕ ਹੈ, ਉਹਦੇ ਵਿੱਚ ਪਾਣੀ ਆਉਂਦਾ। ਉਸ ਤੋਂ ਬਾਅਦ ਇਹ ਜਿਹੜੀ ਅੱਗੇ ਨਹਿਰ ਜਿਹੜੀ ਘੱਗਰ ਲਿੰਕ ਤੋਂ ਅੱਗੇ ਸੁਨਾਮ ਨੂੰ ਜਾਂਦੀ ਹੈ, ਸੁਨਾਮ ਸਬ ਬ੍ਰਾਂਚ। ਔਰ ਇਹਦੇ ਵਿੱਚ ਸਵੇਰੇ 5 ਵਜੇ ਲਾਗੇ ਛਾਗੇ ਪਾੜ ਪੈਣ ਦੀ ਸੂਚਨਾ ਮਿਲੀ ਸੀ। ਉਸ ਤੋਂ ਬਾਅਦ ਇਮੀਡੀਏਟਲੀ ਜਿਹੜੇ ਸਾਡੇ ਐਸਡੀਐਮ ਸਾਹਿਬਾਨ ਨੇ, ਉਹਨਾਂ ਨੇ ਆਪਣੇ ਤਹਿਸੀਲਦਾਰ ਨੂੰ ਵੀ ਮੌਕੇ ਤੇ ਭੇਜ ਦਿੱਤਾ ਔਰ ਨਹਿਰੀ ਮਹਿਕਮੇ ਦੇ ਜਿਹੜੇ ਐਸਡੀਓ ਔਰ ਜੇਈ ਉਹ ਵੀ ਮੌਕੇ ਤੇ ਪਹੁੰਚ ਗਏ ਸੀ। ਹੁਣ ਥੋੜ੍ਹੀ ਦੇਰ ਪਹਿਲਾਂ ਜਿਹੜੇ ਐਕਸੀਅਨ ਆ ਉਹ ਵੀ ਮੌਕੇ ਤੇ ਪਹੁੰਚ ਚੁੱਕੇ ਸੀ। ਔਰ ਇਹਦੇ ਵਿੱਚ ਜਿਹੜਾ ਪਹਿਲਾ ਜਿਹੜਾ ਸਾਡਾ ਸਟੈਪ ਹੁੰਦਾ ਉਹ ਹੁੰਦਾ ਨਹਿਰ ਦਾ ਪਾਣੀ ਬੰਦ ਕਰਨਾ। ਸੋ ਇਹਦੇ ਵਿੱਚ ਪਾਣੀ ਬੰਦ ਕਰਨ ਲਈ ਜਿਹੜਾ ਉੱਤੋਂ ਪਟਿਆਲੇ ਤੋਂ ਉਹਨਾਂ ਨੂੰ ਕਹਿ ਦਿੱਤਾ ਗਿਆ, ਪਰ ਕਿਉਂਕਿ ਇਹ ਪਹਿਲਾਂ ਜਿਹੜਾ ਪਾਣੀ ਆ ਚੁੱਕਾ, ਉਹਦੇ ਵਿੱਚ ਚੱਲ ਰਿਹਾ ਸੀ ਜਿਹੜਾ ਪਾਣੀ, ਉਹਨੂੰ ਪਾਣੀ ਨੂੰ ਖਤਮ ਹੁੰਦੇ ਹੁੰਦੇ ਮਤਲਬ ਉਸੇ ਥਾਂ ਤੋਂ ਪਾੜ ਵਾਲੀ ਥਾਂ ਤੋਂ ਹੀ ਵਹੇਗਾ ਉਹ, ਤਕਰੀਬਨ ਸ਼ਾਮ ਤੱਕ ਉਹ ਜਿਹੜਾ ਪਾਣੀ ਹੈ ਡਾਊਨ ਹੋ ਜਾਏਗਾ। ਬਾਕੀ ਇਹਦੇ ਨਾਲ ਦਰਖਤ ਵਗੈਰਾ ਕੱਟ ਕੇ ਜਿਹੜਾ ਪਾੜ ਹੈ ਉਹਨੂੰ ਭਰਨ ਦੀ ਜਿਹੜੀ ਉਹ ਕਾਰਵਾਈ ਵੀ ਨਾਲੋਂ ਨਾਲ ਹੀ ਸ਼ੁਰੂ ਕਰਤੀ ਗਈ ਹੈ। ਬੋਰੇ ਵਗੈਰਾ ਬੰਨ੍ਹ ਕੇ, ਮਿੱਟੀ ਦੇ ਬੋਰੇ ਭਰ ਕੇ ਔਰ ਉਹਨੂੰ ਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਪ੍ਰੋਬਬਲੀ ਈਵਨਿੰਗ ਤੱਕ ਇਹਨੂੰ ਅਸੀਂ ਜਿਹੜਾ ਹੈ ਪਾੜ ਨੂੰ ਪਲੱਗ ਕਰ ਲਾਂਗੇ, ਬਟ ਇਹਨੂੰ ਸਟਰੈਂਥਨਿੰਗ ਕਰਦੇ ਕਰਦੇ ਅਜੇ 2 ਦਿਨ ਹੋਰ ਲੱਗਣਗੇ। ਤੇ ਮੇਰੀ ਇੱਕ ਬੇਨਤੀ ਸਾਰੇ ਕਿਸਾਨ ਵੀਰਾਂ ਨੂੰ ਵੀ ਹੈ ਕਿ ਜਿਨ੍ਹਾਂ ਦੇ ਖੇਤ ਨਹਿਰਾਂ ਦੇ ਬਿਲਕੁਲ ਨਾਲ ਕੰਢਿਆਂ ਦੇ ਉੱਤੇ ਆ, ਉਹਨਾਂ ਨੂੰ ਬੇਨਤੀ ਹੈ ਕਿ ਉਹ ਜਦੋਂ ਆਪਣੇ ਪੈਲੀ ਵਾਹੁੰਦੇ ਨੇ ਤਾਂ ਉਹ ਨਹਿਰ ਦੀ ਪਟੜੀ ਜਿਹੜੀ ਹੈ ਉਹਨੂੰ ਆਪਣੀ ਪਟੜੀ ਨੂੰ ਜਿਹੜਾ ਹੈ ਉਹ ਆਪਣੇ ਖੇਤਾਂ ਵਿੱਚ ਨਾ ਮਿਲਾਉਣ। ਥੋੜ੍ਹੇ ਜਿਹੇ ਲਾਲਚ ਵਸ ਲੋਕੀ ਜਿਹੜੇ ਨੇ ਉਹ ਪਟੜੀ ਮਿਲਾਉਣ ਲੱਗ ਪੈਂਦੇ ਨੇ ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਪਟੜੀ ਹੈ ਉਹ ਵੀਕ ਹੋ ਜਾਂਦੀ ਹੈ ਔਰ ਜਦੋਂ ਪਾਣੀ ਫੁੱਲ ਫਲੋ 'ਚ ਆਉਂਦਾ ਹੈ ਤਾਂ ਉਦੋਂ ਇਹ ਪਾੜ ਵਰਗੀਆਂ ਜਿਹੜੀਆਂ ਸਿਚੁਏਸ਼ਨ ਜਿਹੜੀਆਂ ਪੈਦਾ ਹੁੰਦੀਆਂ।
ਇਸ ਰਾਤ ਨੂੰ 4 ਵਜੇ ਸੁਨੇਹਾ ਆਇਆ ਸਾਨੂੰ ਜ਼ਿਮੀਂਦਾਰਾਂ ਦਾ ਕਿ ਵੀ ਲੀਕੇਜ ਹੈ।
ਹਾਂ ਹਾਂ
ਅਸੀਂ ਜਿਵੇਂ ਭੱਜੇ, ਪ੍ਰੈਸ਼ਰ ਪਾਣੀ ਦਾ ਵੱਧ ਸੀ, ਉਹਦੇ ਕਰਕੇ ਹੁਣ ਨੱਕਾ ਥੋੜ੍ਹਾ ਵੱਡਾ ਹੋ ਗਿਆ।
ਹਾਂ ਹਾਂ। ਪਿਛਲੇ ਸਾਲ ਵੀ ਦੱਸਿਆ ਜਾ ਰਿਹਾ ਕਿ ਪਾੜ ਪੈ ਗਿਆ ਸੀ।
ਹਾਂ, ਪਿਛਲੇ ਸਾਲ ਵੀ ਪਾੜ ਪੈ ਗਿਆ ਸੀ। ਤੇ ਨਹਿਰ ਨੂੰ ਕਾਫੀ ਸਾਲ ਪੁਰਾਣੀ ਹੈ, ਇਹਨੂੰ 40-45 ਸਾਲ ਹੋ ਗਏ ਬਣੇ ਨੂੰ।
ਹਾਂ ਹਾਂ
ਇਹਦੀ ਰੱਦ ਸਾਈਡ ਜਿਹੜੀ ਧੋਤੀ ਹੋਈ ਹੋਈ ਹੈ।
ਹੂੰ
ਅਸੀਂ ਰੈਗੂਲਰ ਇਹਦੀ ਮੇਨਟੇਨੈਂਸ ਕਰਦੇ ਰਹਿੰਦੇ ਹਾਂ, ਸਫਾਈ ਹੁੰਦੀ ਹੈ।
ਹਾਂ ਹਾਂ
ਰੈਟ ਹੋਲ ਕਾਫੀ ਨੇ, ਇੱਕ ਬੰਦ ਕਰਦੇ ਦੂਜਾ ਖੁੱਲ੍ਹ ਜਾਂਦਾ।
ਹਾਂ
ਬਾਅਦ 'ਚ ਜੇ ਹਫ਼ਤੇ ਮਹੀਨੇ ਬਾਅਦ ਫਿਰ ਰਿਸਕ ਜਿਹਾ ਰਹਿੰਦਾ।
ਹਾਂ।
ਇਹਦਾ ਅਸੀਂ ਪ੍ਰੋਜੈਕਟ ਭੇਜਿਆ ਹੋਇਆ ਨਵੀਂ ਬਣਾਉਣ ਦਾ, ਛੇਤੀ ਜੀ ਜਿਹਦਾ ਗੌਰਮੈਂਟ ਆਫ ਇੰਡੀਆ ਨੂੰ ਭੇਜਿਆ ਹੈ।
ਠੀਕ ਹੈ।
ਜੇ ਉਹ ਤੋਂ ਫੰਡ ਆਪਾਂ ਨੂੰ ਅਪਰੂਵਲ ਮਿਲ ਗਈ, ਇਹਨੂੰ ਅਗਲੇ ਸਾਲ ਜਾਂ ਇਸ ਸਾਲ ਦੀ ਆਖਰ 'ਚ ਬਣਾ ਦਾਂਗੇ।
ਹੂੰ। ਮੌਜੂਦਾ ਇਸ ਸਮੇਂ ਕਿਸ ਤਰ੍ਹਾਂ ਦੀ ਤਿਆਰੀ ਹੈ ਜੀ ਤੁਹਾਡੀ ਬੰਦ ਕਰਨ ਦੀ ਪਾੜ?
ਹੁਣ ਅਸੀਂ ਇੱਕ ਵਾਰ ਇਹਨੂੰ ਪਾਣੀ ਦੇ ਫਲੋ ਨੂੰ ਰੋਕਾਂਗੇ, ਦਰਖਤ ਡਾਹਣੇ ਲਾ ਕੇ।
ਹੂੰ ਹੂੰ
ਉਹ ਤੋਂ ਬਾਅਦ ਇਹਦੇ ਪਿੱਛੇ ਏਸੀ ਬੈਗਸ ਹੁੰਦੇ, ਮਿੱਟੀ ਦੇ ਥੱਲੇ ਭਰ ਕੇ ਪਿੱਛੇ ਲਾਵਾਂਗੇ।
ਹਾਂ
ਖੇਤਾਂ 'ਚ ਪਾਣੀ ਰੋਕ ਕੇ ਫਿਰ ਇੱਕ ਵਾਰ ਨਹਿਰ ਪਿੱਛੋਂ ਬੰਦ ਕਰਾਈ ਹੋਈ ਹੈ, ਸ਼ਾਮ ਤੱਕ ਉਹਦੀ ਰਿਲੀਫ ਆ ਜੂਗੀ।
ਹਾਂ
ਉਹ ਤੋਂ ਬਾਅਦ ਇਹਦੇ ਵਿੱਚ ਮਿੱਟੀ ਭਰ ਕੇ ਨਹਿਰ 'ਚ ਸਾਈਡਾਂ 'ਚ ਮਿੱਟੀ ਲਾ ਕੇ ਲਤੜਾ ਕੇ ਫਿਰ ਇੱਥੇ ਥੱਲੇ ਲਾ ਦਾਂਗੇ।
ਹਾਂ ਹਾਂ। ਪਾਣੀ ਬੰਦ ਕੀਤਾ ਹੋਇਆ ਪਿੱਛੋਂ?
ਪਿੱਛੋਂ ਪਾਣੀ ਬੰਦ ਸਵੇਰੇ ਦਾ ਕੀਤਾ ਹੋਇਆ, ਜਦੋਂ ਵੀ ਸਾਨੂੰ ਸੁਨੇਹਾ ਲੱਗਿਆ ਉਸ ਟਾਈਮ ਹੀ ਅਸੀਂ ਬੰਦ ਕਰਾ ਦਿੱਤਾ।
ਘੱਟ।